ਬੜੇ ਐਸੇ ਲੋਕ ਹੈ ਜਿਨ੍ਹਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ। ਯਾਦਾਂ ਕਿਹਨਾਂ ਦੀਆਂ ਮਨਾਉਂਦੀਆਂ? ਜਿਹੜੇ ਚੰਗੇ ਕੰਮ ਕਰਕੇ ਜਾਂਦੇ ਆ। ਮਾੜੇ ਬੰਦੇ ਦੀ ਕੋਈ ਯਾਦ ਮਨਾਉਂਦਾ ਲੈ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਸਾਰੇ ਲੋਕ ਯਾਦ ਕਰਦੇ। ਬਾਬਰ ਦੀ ਕਿਸੇ ਨੇ ਬਰਸੀ ਮਨਾਈ ਹੈ? ਕਿਸੇ ਨੇ ਨਹੀਂ ਮਨਾਈ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਹੈ। ਜਹਾਂਗੀਰ ਬਾਦਸ਼ਾਹ ਹੋਇਆ ਤੇ ਚੰਦੂ ਪਾਪੀ ਹੋਇਆ, ਜਿਨ੍ਹਾਂ ਦੇ ਕਰਕੇ ਸਤਿਗੁਰੂ ਸ਼ਹੀਦ ਹੋਏ, ਤੇ ਉਹਨਾਂ ਦੀ ਕਦੇ ਕੋਈ ਯਾਦ ਮਨਾਉਂਦਾ ਦੇਖਿਆ ਕਿਸੇ ਨੇ ਵੀ ਚੰਦੂ ਦੀ ਬਰਸੀ ਮਨਾਈ ਹੋਵੇ, ਜਹਾਂਗੀਰ ਬਾਦਸ਼ਾਹ ਦੀ ਬਰਸੀ ਮਨਾਈ ਹੋਵੇ? ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਦੀ ਗੱਲ ਕਰ ਲਈਏ, ਸਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਕਲਗੀਧਰ ਪਾਤਸ਼ਾਹ, ਇਹਨਾਂ ਨੂੰ ਆਪਾਂ ਹਰ ਸਾਲ ਯਾਦ ਕਰਦੇ ਹਾਂ। ਕਦੇ ਕਿਸੇ ਨੇ ਔਰੰਗਜ਼ੇਬ ਬਾਦਸ਼ਾਹ ਦੀ ਯਾਦ ਮਨਾਈ ਹੋਵੇ? ਉਹਨਾਂ ਨੂੰ ਕੋਈ ਨਹੀਂ ਯਾਦ ਕਰਦਾ, ਕਿਉਂਕਿ ਉਹ ਬੰਦੇ ਮਾੜੇ ਕਰਮ ਕਰਨ ਵਾਲੇ ਸੀ, ਪਾਪ ਕਰੇ ਉਹਨਾਂ ਨੇ। ਸਮਾਜ ਦੇ ਵਿੱਚ ਉਹਨਾਂ ਨੂੰ ਦੁਰਕਾਰਿਆ ਗਿਆ। ਯਾਦ ਤੇ ਕਰਦੇ ਐ, ਪਰ ਉਹਨਾਂ ਨੂੰ ਪਾਪੀ ਕਹਿ ਕੇ, ਮਾੜੇ ਕਹਿ ਕੇ ਯਾਦ ਕਰਦੇ ਆ। ਉਹਨਾਂ ਦੀ ਚੰਗਿਆਈ ਕੋਈ ਨਹੀਂ।